ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਧਨੀ ਪਿੰਡ ਵਿਖੇ ਆਜ਼ਾਦੀ ਦਾ 78ਵਾਂ ਦਿਹਾੜਾ ਬੜੀ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ inspector Punjab police Meena Pawar, international weight lifter ਹਾਜ਼ਰ ਹੋਏ, ਜਿਨ੍ਹਾਂ ਦਾ ਪਿੰਡ ਨਿਵਾਸੀਆਂ ਨੇ ਭਰਵਾਂ ਸਵਾਗਤ ਕੀਤਾ। ਇਸ ਮੌਕੇ ਮੁੱਖ ਮਹਿਮਾਨ ਨੇ ਆਪਣੇ ਕਰ ਕਮਲਾਂ ਦੇ ਨਾਲ ਦੇਸ਼ ਦਾ ਤਿਰੰਗਾ ਝੰਡਾ ਲਹਿਰਾਇਆ ਅਤੇ ਸਮੁੱਚੇ ਪਿੰਡ ਵਾਸੀਆਂ, ਪੰਜਾਬ ਵਾਸੀਆਂ ਅਤੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਹਾੜੇ ਦੀਆਂ ਵਧਾਈਆਂ ਦਿੱਤੀਆਂ। ਇਸ ਕਰਵਾਏ ਗਏ ਸਮਾਗਮ ਵਿੱਚ ਚੌਂਕੀ ਜੰਡਿਆਲਾ ਦੇ ਇੰਚਾਰਜ ਅਵਤਾਰ ਸਿੰਘ ਕੁੰਨਰ, ਮੇਜਰ ਸੂਬੇਦਾਰ ਸਰਦਾਰ ਪਰਮਜੀਤ ਸਿੰਘ ਦੀਪਾ, ਠੇਕੇਦਾਰ ਸਤਨਾਮ ਸਿੰਘ ਕੁੰਨਰ, ਪੰਚ ਅਮਰਜੀਤ ਕੁਮਾਰ, ਪੰਚ ਕਾਮਰੇਡ ਕੁਲਵੰਤ ਸਿੰਘ, ਸਰਦਾਰ ਕੇਵਲ ਸਿੰਘ, ਸਰਦਾਰ ਪਰਮਿੰਦਰ ਸਿੰਘ ਸ਼ੇਰਗਿੱਲ, ਗੁਰਵਿੰਦਰ ਸਿੰਘ ASI retired, ਬੀਬੀ ਗੁਰਮੀਤ ਕੌਰ ਮੈਂਬਰ ਪੰਚਾਇਤ, ਸਤਨਾਮ ਆੜਤੀਆ, ਗੁਲਜ਼ਾਰਾ ਰਾਮ, ਅੰਬਿਕਾ ਕੈਲੇ, ਬੀਬੀ ਚਰਨ ਕੌਰ, ਬੀਬੀ ਦਵਿੰਦਰ ਕੌਰ, ਕੁਸ਼ਲਿਆ ਦੇਵੀ, ਬੀਬੀ ਬੰਤੀ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਪਿੰਡ ਵਾਸੀ ਹਾਜ਼ਰ ਸਨ। ਇਸ ਮੌਕੇ ਤੇ ਅੰਤਰਰਾਸ਼ਟਰੀ ਕੋਚ ਹਰਮੇਸ਼ ਲਾਲ, ਸਟੇਟ ਅਵਾਰਡੀ ਸਰਪੰਚ ਧਨੀ ਪਿੰਡ ਰਾਮ ਗੋਪਾਲ ਅਤੇ ਮੁੱਖ ਮਹਿਮਾਨ ਮੀਨਾ ਪਵਾਰ ਨੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਨੂੰ ਕੀ ਸੁਨੇਹਾ ਦਿੱਤਾ, ਦੇਖੋ ਇਸ ਖਾਸ ਖਬਰ ਵਿੱਚ। ਧਨੀ ਪਿੰਡ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
15 ਅਗਸਤ ਅੱਜ ਆਜ਼ਾਦੀ ਦਾ ਦਿਵਸ ਆ, ਜਿਹੜਾ ਕਿ ਪਿੰਡ ਧਨੀ ਪਿੰਡ ਦੇ ਵਿੱਚ ਮਨਾਇਆ ਗਿਆ ਆ, ਜਿਸ ਮੌਕੇ ਤੇ ਪੂਰੇ ਪਿੰਡ ਦੀ ਪੰਚਾਇਤ, ਪਿੰਡ ਦੇ ਬਜ਼ੁਰਗ, ਸਾਰੇ ਬੱਚੇ ਇਕੱਠੇ ਹੋਏ ਆ ਔਰ ਸਾਡੇ ਚੌਂਕੀ ਇੰਚਾਰਜ ਅਵਤਾਰ ਜੀ ਵੀ ਆਏ ਆ, ਮੇਰਾ ਸਟਾਫ ਵੀ। ਸਾਰਿਆਂ ਨੂੰ ਔਰ ਸਾਰੇ ਦੇਸ਼ ਵਾਸੀਆਂ ਨੂੰ ਅੱਜ ਸਾਡੇ ਦੇਸ਼ ਆਜ਼ਾਦ ਦੀਆਂ ਬਹੁਤ-ਬਹੁਤ ਮੁਬਾਰਕਾਂ। ਬਹੁਤ ਹੀ ਜ਼ਿਆਦਾ ਖੁਸ਼ੀ ਦੀ ਗੱਲ ਹੈ ਸਾਡੇ ਲਈ, ਬਹੁਤ ਪ੍ਰਾਊਡ ਦੀ ਗੱਲ ਹੈ। ਔਰ ਸਾਰਿਆਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੂੰਗੀ ਅੱਜ, ਜਿੰਨੀ ਵੀ ਯੂਥ ਮੈਨੂੰ ਸੁਣ ਰਹੀ ਹੈ ਔਰ ਜਿੰਨੇ ਵੀ ਪੇਰੈਂਟਸ ਸੁਣ ਰਹੇ ਆ, ਜਿੰਨਾ ਹੋ ਸਕੇ ਆਪਣੇ ਬੱਚਿਆਂ ਨੂੰ ਪੜ੍ਹਾਓ, ਲਿਖਾਓ ਔਰ ਸਪੋਰਟਸ ਕਰਵਾਓ ਔਰ ਉਹਨਾਂ ਨੂੰ ਦੇਸ਼ ਦੇ ਵਿੱਚ ਹੀ ਰੱਖੋ, ਨਾ ਕਿ ਆਈਲੈਟਸ ਕਰਵਾ ਕੇ ਬਾਹਰ ਭੇਜੋ। ਇਹ ਸਾਰਿਆਂ ਨੂੰ ਮੇਰੀ ਇੱਕ ਬੇਨਤੀ ਆ, ਅੱਜ ਇਹ ਪ੍ਰਣ ਲਓ 15 ਅਗਸਤ ਤੇ ਕਿ ਅਸੀਂ ਆਪਣੇ ਦੇਸ਼ ਦੇ ਵਿੱਚ ਰਹਿ ਕੇ ਆਪਣੇ ਦੇਸ਼ ਨੂੰ ਇਹ ਪੜ੍ਹਾਈ ਦੇ ਕੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨਾ। I love my India. Thank you.
ਅੱਜ 15 ਅਗਸਤ ਧਨੀ ਪਿੰਡ ਵਿੱਚ ਮਨਾਇਆ ਗਿਆ। ਅਸੀਂ ਚਾਹੁੰਦੇ ਹਾਂ ਵੀ ਜੋ ਅੱਗੇ ਤੋਂ ਵੀ ਵਧੀਆ ਤਰੀਕੇ ਨਾਲ ਹਰੇਕ ਸਾਲ ਕਰਿਆ ਕਰੀਏ। ਅਸੀਂ ਪਿੰਡ ਵਾਸੀਆਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ 15 ਅਗਸਤ ਹੁੰਮ ਹੁਮਾ ਕੇ ਇੱਥੇ ਪਹੁੰਚਿਆ ਕਰੋ ਤੇ ਆਪਾਂ ਆਪਣੇ ਦੇਸ਼ ਦੀ ਆਜ਼ਾਦੀ ਦੀ ਗੱਲ ਕਰ ਸਕੀਏ।
ਅੱਜ ਭਾਰਤ ਦਾ 78ਵਾਂ ਆਜ਼ਾਦੀ ਦਿਵਸ ਜਿਹੜਾ ਹੈ, ਦੁਆਬੇ ਦੀ ਪਵਿੱਤਰ ਧਰਤੀ ਪਿੰਡ ਧਨੀ ਪਿੰਡ, ਜ਼ਿਲ੍ਹਾ ਜਲੰਧਰ ਵਿਖੇ ਸਮੁੱਚੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਔਰ ਨਗਰ ਪੰਚਾਇਤ, ਗ੍ਰਾਮ ਪੰਚਾਇਤ ਧਨੀ ਪਿੰਡ ਤੇ ਸਮੂਹ ਨਗਰ ਨਿਵਾਸੀ NRI ਵੀਰਾਂ ਦਾ ਬਹੁਤ ਉਦਮ ਸੀਗਾ ਇਸ ਸਮਾਗਮ ਨੂੰ ਕਰਨ ਲਈ। ਇਹ ਸਾਡੇ ਨਗਰ ਲਈ ਇੱਕ ਬਹੁਤ ਨਵੀਂ ਤੇ ਨਿਵੇਕਲੀ ਪਹਿਲ ਕਦਮੀ ਹੋਈ ਹੈ ਕਿ ਆਜ਼ਾਦੀ ਦਿਵਸ ਜਿਹੜਾ ਅਸੀਂ ਸਾਡੇ ਨਗਰ ਵਿੱਚ ਬਣੇ ਨਵੇਂ ਪਾਰਕ ਵਿੱਚ ਅਸੀਂ ਜਿਹਦੀ ਉਸਾਰੀ ਚੱਲ ਰਹੀ ਹੈ, ਸਾਡੇ NRI ਵੀਰ ਸਾਡੇ ਗੁਰਮੀਤ ਸਿੰਘ ਕੂਨਰ ਇਹ ਇੱਥੇ ਬਹੁਤ ਵੱਡਾ ਉਦਮ ਕਰ ਰਹੇ ਨੇ ਔਰ ਇਹ ਆਜ਼ਾਦੀ ਦਿਵਸ ਸਾਡੇ ਬੱਚਿਆਂ ਲਈ ਬੜੀ ਪ੍ਰੇਰਨਾ ਸਰੋਤ ਔਰ ਨਗਰ ਦੀ ਚੜ੍ਹਦੀ ਕਲਾ ਦਾ ਇੱਕ ਪ੍ਰਤੀਕ ਬਣੇਗਾ। ਇਸ ਸਮਾਗਮ ਦੇ ਮੁੱਖ ਮਹਿਮਾਨ ਇੰਸਪੈਕਟਰ ਪੰਜਾਬ ਪੁਲਿਸ ਮੀਨਾ ਪਵਾਰ ਜੀ, ਇੰਟਰਨੈਸ਼ਨਲ ਵਰਲਡ ਚੈਂਪੀਅਨ ਲੜਕੀ ਜਿਹੜੀ ਸੀਗੀ ਆਈ ਔਰ ਪੰਜਾਬ ਪੁਲਿਸ ਦਾ ਸਾਰਾ ਅਮਲਾ ਜਿਹੜਾ ਹੈ ਉਹਨਾਂ ਦੇ ਨਾਲ ਆਇਆ ਸੀਗਾ। ਉਹਨਾਂ ਨੇ ਸਾਡੇ ਦੇਸ਼ ਦਾ ਤਿਰੰਗਾ ਝੰਡਾ ਲਹਿਰਾ ਕੇ ਸਾਡੇ ਆਜ਼ਾਦੀ ਦਿਵਸ ਦੇ ਸਮਾਗਮ ਨੂੰ ਸੰਪੂਰਨ ਕੀਤਾ। ਮੈਂ ਆਪਣੇ ਨਗਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਜਿਨ੍ਹਾਂ ਜਿਨ੍ਹਾਂ ਨੇ ਇੱਥੇ ਬੱਚਿਆਂ ਨੇ ਭਾਗ ਲਿਆ ਔਰ ਆਪਣੇ ਆਪਣੇ ਵਿਚਾਰ ਤੇ ਕਵਿਤਾਵਾਂ ਪੇਸ਼ ਕੀਤੀਆਂ, ਜਿਹਦੇ ਨਾਲ ਬੱਚਿਆਂ ਅੰਦਰ, ਨਗਰ ਵਾਸੀਆਂ ਅੰਦਰ ਬਹੁਤ ਵੱਡੀ ਚੇਤਨਤਾ ਆਈ ਹੈ ਕਿ ਆਉਣ ਵਾਲੇ ਸਮੇਂ ਵਿੱਚ ਇਸ ਤੋਂ ਵੀ ਬਿਹਤਰ ਆਜ਼ਾਦੀ ਦਿਵਸ, ਗਣਤੰਤਰ ਦਿਵਸ ਜਾਂ ਹੋਰ ਦੁਨੀਆ ਦੇ ਮਹਾਨ ਦਿਵਸ ਹੋਇਆ ਕਰਨਗੇ। ਇਹ ਸਾਰੇ ਨਗਰ ਰਲ ਮਿਲ ਕੇ ਜਿਹੜਾ ਹੈ ਇਹਨਾਂ ਨੂੰ ਇਸ ਪਾਰਕ ਵਿੱਚ ਸੈਲੀਬ੍ਰੇਸ਼ਨ ਕਰਨ ਦਾ ਮੌਕਾ ਮਿਲੂਗਾ ਔਰ ਆਪਣੇ ਬੱਚਿਆਂ ਅੰਦਰ ਚੰਗੀ ਸੋਚ, ਵਿਚਾਰ, ਸਿੱਖਿਆ, ਬਹੁਤ ਚੰਗੇ ਸੰਸਕਾਰ ਜਿਹੜੇ ਹੈ ਜਾਣਗੇ। ਇਸ ਨਾਲ ਇੱਕ ਵਾਰ ਫੇਰ ਸਾਰਿਆਂ ਨੂੰ 15 ਅਗਸਤ ਦੀ ਆਜ਼ਾਦੀ ਦਿਵਸ ਦੀ ਬਹੁਤ ਬਹੁਤ ਮੁਬਾਰਕ ਤੇ ਪ੍ਰਣਾਮ ਸ਼ਹੀਦਾਂ ਨੂੰ। ਧੰਨਵਾਦ। ਜੈ ਹਿੰਦ।